ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੇ ਉਸਤਾਨ ਤੇ ਹਰ ਸਾਲ ਮੰਗੂ ਸ਼੍ਰੋਮਣੀ ਅਕਾਲੀ ਦਲ ਦੀ ਸਮੂਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੁੰਨੇ ਆਂ ਤੋ ਗੱਜ ਕੇ ਫਤਿਹ ਬਲਾਓ ਵਾਗਨੂ ਜੀ ਕਾ ਖਾਲਸਾ ਵਾਗਨੂ ਜੀ ਕੀ ਫਤਿਹ ਇਸ ਧਰਤੀ ਤੇ ਆਪਾਂ ਹਰ ਸਾਲ ਇਕੱਠੇ ਹੁੰਨੇ ਇਥੋਂ ਆਪਾਂ ਨੂੰ ਸ਼ਕਤੀ ਮਿਲਦੀ ਹੈ ਆਪਾਂ ਵਿਚਾਰ ਸੁਣਦੇ ਆ ਸਿੱਖ ਇਤਿਹਾਸ ਦੀਆਂ ਉਹ ਗੱਲਾਂ ਆਪਾਂ ਨੂੰ ਸੁਣਾਉਂਦੇ ਆ ਬਦਾਰੇ ਤੇ ਮੈਂ ਕਹਿ ਸਕਦਾ ਜੋ ਖਾਲਸਾ ਪੰਥ ਦਾ ਇਤਿਹਾਸ ਹੈ ਜੋ ਕੁਰਬਾਨੀ ਵਾਲਾ ਇਤਿਹਾਸ ਹੈ ਸ਼ਹਾਦਤਾਂ ਦਾ ਇਤਿਹਾਸ ਹੈ ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਤੇ ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਹਾਂ ਦਿਲ ਦੀ ਗੱਲ ਕਰਨਾ ਚਾਹਣਾ ਤੁਸੀਂ ਮੇਰੇ ਬਜ਼ੁਰਗੋਂ ਤੁਸੀਂ ਮੇਰੇ ਭਰਾ ਹੋ ਤੁਸੀਂ ਮੇਰੇ ਪਰਿਵਾਰ ਹੋ ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਹੇ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਉਹਨਾਂ ਨੇ ਹਰ ਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਅਕਾਲੀ ਦਲ ਦਾ ਨਾਂ ਖਤਮ ਕਰ ਦਿਓ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ ਸਾਰਿਆਂ ਨੇ ਆਈ ਚਾਰ ਕੀਤਾ ਆਈ ਸਾਛਾਂ ਜੀਤੀਆਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਮੇਰੇ ਬਜ਼ੁਰਗ ਹੋ ਮੇਰੇ ਭਰਾ ਹੋ ਪਰਿਵਾਰ ਦਾ ਹਿੱਸਾ ਹੋ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਉਹਨਾਂ ਬਾਪੂ ਬਾਦਲ ਦਾ ਤੇ ਬਾਦਲ ਸਾਹਿਬ ਦਾ ਤੇ ਬਾਦਲ ਪਰਿਵਾਰ ਦਾ ਗੁਨਾਹ ਕੀ ਹੈ 104 ਸਾਲ ਪੁਰਾਣੀ ਪਾਗੀ ਸ਼੍ਰੋਮਣੀ ਕਾਲੀਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਤੁਹਾਡੇ ਤਾਂ ਘਰਾਂ 'ਚ ਇੱਥੇ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਤੁਹਾਡੇ ਨਾਲ ਵੱਡੇ ਹੋਏ ਐ ਤੁਹਾਡੇ ਘਰਾਂ 'ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦੋ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ 'ਚ ਕਿਸੇ ਨੂੰ ਮਾਰਾ ਕਿਹਾ 70 ਸਾਲਾਂ 'ਚ ਕਿਸੇ ਨਾਲ ਧੱਕਾ ਕੀਤਾ 70 ਸਾਲਾਂ 'ਚ ਦੋਖਲਾਨ ਆ ਜਿਹੜੇ ਬੰਦੇ ਆ ਜਿਹੜੇ ਏਜੰਸੀਆਂ ਦੇ ਲੋਕ ਇੱਕੋ ਇੱਕ ਹੈ ਕੀ ਬਾਦਲ ਸਾਹਿਬ ਨੇ ਸਿੱਖੀ ਦੇ ਪਿੱਛੇ ਸ਼ੁਰੂਆ ਮਾਰਿਆ ਬਾਦਲ ਸਾਹਿਬ ਨੇ ਸਾਡੇ ਕੌਮ ਨੂੰ ਖਤਮ ਕੀਤਾ ਬਾਦਲ ਸਾਹਿਬ ਨੇ ਤੁਸੀਂ ਸਾਡੇ ਕਿਸੇ ਵੀ ਘਰ ਚ ਆ ਜਾਓ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਸਾਡੇ ਬੱਚੇ ਵੀ ਸਵੇਰੇ ਅਰਦਾਸ ਕਰਕੇ ਘਰੋਂ ਨਿਕਲਦੇ ਆ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਕੌਮ ਖਾਤਰ ਸਿੱਖੀ ਖਾਤਰ ਪੂਰੀ ਕੌਮ ਪੂਰੀ ਜ਼ਿੰਦਗੀ ਲਾਈ ਹੈ ਕਿ ਨਹੀਂ ਲਈ ਤੁਸੀਂ ਦੱਸੋ ਵੱਡੇ ਬਾਦਲ ਸਾਹਿਬ ਦਾ ਗੁਨਾਹ ਆਈ ਹੈ ਨਾ ਕਿ ਉਹਨਾਂ ਨੇ 11 ਸਾਲ ਕੌਮ ਖਾਤੇ ਜੇਲ੍ਹਾਂ ਕੱਟੀਆਂ ਗੁਨਾਹ ਆਈ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਅੱਗੇ ਉਹ ਜਾਂਦੇ ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਅੱਗੇ ਅੱਗੇ ਚ ਪਹਿਲੀ ਜੇਲ੍ਹ 'ਚ ਉਹ ਜਾਂਦੇ ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਹੋ ਜਾਂਦੇ ਤੇ ਆ ਜਿਹੜੇ ਲੋਕ ਐ ਰੋਜ਼ ਫੇਸਬੁੱਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਐ ਉਹ ਸਿੱਖ ਨਹੀਂ ਉਹ ਗੱਦਾਰ ਐ ਕੌਮ ਦੇ ਗੱਦਾਰ ਐ ਸਿੱਖੀ ਦੇ ਗੱਦਾਰ ਐ ਉਹਨਾਂ ਦਾ ਸਿਰ ਸ੍ਰੀ ਬਾਦਲ ਸਾਹਿਬ ਦਾ ਸਿਰ ਸ਼੍ਰੀ ਕਾਨਪਤ ਸਿੰਘ ਸਾਹਿਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ ਪੰਥ ਸਾਹਿਬ ਦੇ ਝੁਕਦਾ ਰਿਹਾ ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਹਾਂ 70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ ਮੈਨੂੰ ਦੱਸ ਦਿਓ 104 ਸਾਲ ਇਤਿਹਾਸ ਜ਼ਕਾਲੀ ਦਲ ਦੇ ਵਿੱਚ ਇੱਕ ਵੀ ਲੀਡਰ ਹੈ ਜਿਹਦਾ ਨਾਮ ਦੇ ਦਿਓ ਜਿਹਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ ਮੈਨੂੰ ਇੱਕ ਵੀ ਦਾਦ ਇੱਕ ਵੀ ਆ ਤੁਸੀਂ ਸਾਰੇ ਬੈਠਿਓ ਤੁਸੀਂ ਮਿੱਤ ਮੈਨੂੰ ਵੱਧ ਜਾਣਦੇ ਹੋ ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਸੀ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ ਆ ਆਪਣਾ ਇਲਾਕਾ ਅੱਜ ਛੋੜੇ ਲੱਖ ਲੱਖ ਰੁਪਏ ਦੇ ਕਿੱਲੇ ਠੇਕੇ ਤੇ ਚੜਦੇ ਆ ਉਹ ਕਿੱਲੇ ਚੜਾਉਣ ਵਾਲਾ ਕੌਣ ਆ ਬਾਪੂ ਬਾਦਲ ਜੀ ਨੇ ਕਿਉਂ ਲੱਖ ਕਨੈਕਸ਼ਨਾਂ ਦੇ ਲੰਗਰ ਲਾਤੇ ਇੱਥੇ ਸੇਮ ਕੱਢਤੀ ਆ ਗੁਨਾਹ ਆ ਇਹ ਉਹਨਾਂ ਦਾ ਛੋੜੇ ਖਾਲੇ ਬਣਾ ਗੁਨਾਹ ਹੈ ਸੇਮ ਚ ਕੱਟਣਾ ਗੁਣਾ ਹੈ ਕੱਸੀਆ ਬਣਾਉਣਾ ਗੁਣਾ ਹੈ ਸਕੂਲ ਬਣਾਉਣਾ ਗੁਣਾ ਹੈ ਹਸਪਤਾਲ ਬਣਾਉਣਾ ਗੁਣਾ ਹੈ ਗਰੀਬ ਨੂੰ ਆਟਾ ਦਰ ਦੇਣਾ ਗੁਣਾ ਹੈ ਬਜ਼ੁਰਗਾਂ ਨੂੰ ਪੈਨਸ਼ਨ ਦੇਣਾ ਗੁਣਾ ਹੈ ਆਈ ਗੁਣਾ ਹੈ ਪੰਜਾਬ ਨੂੰ ਬਚਾਉਣ ਦਾ ਗੁਣਾ ਹੈ ਥੋੜੀ ਬਿਜਲੀ ਆਮੂ ਆਮ ਕਰਨ ਦਾ ਗੁਣਾ ਹੈ ਟਰੈਕਟਰ ਨੂੰ ਗੱਡੇ ਦਾ ਕਤਾਰ ਦੇਣ ਦਾ ਗੁਨਾਹ ਹੈ ਸੜਕਾਂ ਬਣਾਉਣ ਦਾ ਗੁਨਾਹ ਹੈ ਤੁਹਾਡੇ ਬੱਚਿਆਂ ਨੂੰ ਪੜਾਉਣ ਦਾ ਗੁਨਾਹ ਹੈ ਬਾਦਲ ਸਾਹਿਬ ਦਾ ਸੱਤਾ ਵੱਡਾ ਗੁਨਾਹ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਰੱਖਣਾ ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਖੜਾ ਕਰਨ ਦੀ ਕੋਸ਼ਿਸ਼ ਕੀਤੀ ਮਰਵਾਉਣ ਦੀ ਨਹੀਂ ਆਪਣੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ ਪਹਿਲੀ ਵਾਰ ਵੀ ਬੜੇ ਬਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ ਬਾਦਲ ਸਾਹਿਬ ਡਰੇ ਨਹੀਂ ਉਹ ਸਮਾਂ ਯਾਦ ਕਰੋ ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ ਐਂ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ ਆਪਣੇ ਕਿੰਨੇ ਬੰਦੇ ਸਲੀਟਰ ਸ਼ਹੀਦ ਹੋ ਗਏ ਭਾਈ ਸ਼ਮਿੰਦਰ ਜੀ ਵਰਗੇ ਸ਼ਹੀਦ ਹੋ ਗਏ ਪੁੰਦਰ ਸਾਹਿਬ ਬੈਠੇ ਇਹਨਾਂ ਤੇ ਹਮਲਾਵਾ ਮਸਾ ਬਚੇ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ ਕਿਉਂਕਿ ਆਪਣਾ ਘਰ ਹੈ ਪੰਜਾਬ ਆਪਾਂ ਕਿੱਥੇ ਜਾਵਾਂਗੇ ਕੀ ਦੇ ਨਾਲ ਲੜ ਕੇ ਕਿੱਥੇ ਜਾਵਾਂਗੇ ਹੁਣ ਤਾਂ ਕੈਨੇਡਾ ਨੇ ਵੀ ਬੰਦ ਕਰਤਾ ਅਮਰੀਕਾ ਨੇ ਵੀ ਬੰਦ ਕਰਤਾ ਆਸਟ੍ਰੇਲੀਆ ਬੰਦ ਕਰਨ ਵਾਲਾ ਕਿੱਧਰ ਜਾਓਗੇ ਤੁਸੀਂ ਆ ਆਪਣਾ ਘਰ ਆ ਆਪਣਾ ਦੇਸ਼ ਹੈ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ ਸਿੱਖ ਕੌਮ ਦੀਆਂ ਅ ਜਿੰਨੇ ਵੀ ਆਜ਼ਾਦੀ ਗੁਲਾਗੀਆਂ ਸਾਰਿਆਂ ਦੇ ਨਾਂ ਦੇਖੋ ਭਗਤ ਸਿੰਘ ਵਰਗੇ ਦੇ ਸਾਰੇ ਪੰਜਾਬ ਦੇ ਤੁਸੀਂ ਦੇਖੋ ਕੋਈ ਕਰਨਾਟਕ ਦਾ ਹੈ ਕੋਈ ਤਾਮਿਲਨਾਡੂ ਦਾ ਹੈ ਕੋਈ ਪਰ ਅੱਜ ਤਾਕਤਾਂ ਲੱਗੀਆਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਾਬਜ਼ ਤਾਂ ਹੋਵਾਂਗੇ ਜੇ ਕਾਲੀ ਦਲ ਖਤਮ ਕਰ ਦਈਏ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ ਹਰ ਕਿਸਮ ਦਾ ਹਮਲਾ ਹਰ ਕਿਸਮ ਦੀ ਚੀਜ਼ ਜਦੋਂ ਉਹਨਾਂ ਨੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾਇਆ ਮੈਂ ਪਾਇਆ ਕਿਉਂ ਪਾਇਆ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ ਅਸੀਂ ਮੀਟਿੰਗ ਕੀਤੀ ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ ਪਰ ਨਹੀਂ ਅਸੀਂ ਸੋਚਿਆ ਕਿ 10 ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਪੀ ਆਦਮੀ ਦੀ 10 ਸਾਲ ਹੋ ਗਏ ਆਪਣੇ ਕੌਮ ਨੂੰ ਉਲਝਾ ਕੇ ਰੱਖਿਆ ਇਹਨਾਂ ਨੇ ਤਾਕਤਾਂ ਨੇ ਸਾਰੀ ਪਾਜੀ ਨੇ ਕਿਹਾ ਸੁਖਬੀਰ ਤੂੰ ਆਪਣੇ ਝੋਲੀ ਪਾਲਾ ਸਾਰਾ ਕੁਝ ਠੀਕ ਕੋਈ ਮੈਂ ਨਹੀਂ ਮੈਂ ਪਾਲਣ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹਨਾਂ ਨੂੰ ਉਮੀਦ ਨਹੀਂ ਸੀ ਫਿਰ ਉਹਨਾਂ ਨੇ ਦੇਖਿਆ ਕਿ ਆ ਤਾਂ ਆ ਵੀ ਹੋ ਗਿਆ ਫਿਰ ਕਹਿੰਦੇ ਇਹਨਾਂ ਨੂੰ ਮਾਰ ਹੀ ਦਿਓ ਰੱਬ ਬਚਾਉਣ ਵਾਲਾ ਹੈ ਗੁਰੂ ਸਾਹਿਬ ਨੇ ਬਚਾਇਆ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਤੇ ਫਿਰ ਉਹੀ ਤਾਕਤਾਂ ਕੀ ਕਹਿੰਦੀਆਂ ਉਸ ਬੰਦੇ ਨੂੰ ਫਗਰੇ ਕੌਮ ਦੇਣਾ ਚਾਹੀਦਾ ਆ ਆ ਲੋਕੀ ਪਛਾਣੀ ਆ ਆਪਾਂ ਆਪਾਂ ਕੀ ਹੋ ਗਿਆ ਆਪਾਂ ਨੂੰ ਜਦੋਂ ਆਪਾਂ ਖਤਮ ਹੋ ਜਾਗੇ ਫਿਰ ਜਾਗੋਗੇ ਜਦੋਂ ਸਾਰਾ ਕੁਝ ਪੰਜਾਬ ਲੁੱਟਿਆ ਗਿਆ ਸਾਰਾ ਕੁਝ ਖਤਮ ਹੋ ਗਿਆ ਉਦੋਂ ਜਾਗੋਂਗੇ ਆ ਤਾਕਤਾਂ ਖਤਮ ਕਰਕੇ ਹੱਸਣ ਗਿਆ ਆ ਦੇਖੋ ਸਾਡਾ ਮਕਸਦ ਖਤਮ ਪੂਰਾ ਹੋ ਗਿਆ ਹੱਸਣਗੇ ਜਿਹੜੇ ਏਡੇ ਏਡੇ ਵੱਡੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਨੰਮੀਆਂ ਪਾਰਟੀਆਂ ਬਣਾਈ ਜਾਂਦੇ ਆ ਸਾਰੇ ਏਜੰਸੀਆਂ ਨੇ ਕਿਹਾ ਕਿ ਕਾਲੀ ਦਲ ਨੂੰ ਦੋ ਫਾੜ ਕਰ ਦਿਓ ਤੁਸੀਂ ਕੱਲ ਸਵਾਲ ਕਰੋ ਜਦੋਂ ਕਾਲੀ ਦਲ ਖੜਾ ਹੁੰਦਾ ਉਦੋਂ ਆ ਤਾਕਤਾਂ ਆਪਣੇ ਉਮੀਦਵਾਰ ਖੜੇ ਕਰ ਦਿੰਦੀਆਂ ਪਿਰੋ ਕਾਲੀਦਨ ਨਹੀਂ ਖੜਾ ਹੁੰਦਾ ਹੁਣ ਇੱਕ ਦੀ ਇਲੈਕਸ਼ਨਾਂ ਚ ਬਾਈਲਗ ਬਾਈਗੜੀ ਤਾਂ ਸਾਰੇ ਨੇ ਵੀ ਮੂੰਹ ਚੁੱਪ ਕਰਕੇ ਬੈ ਗਏ ਕਿਉਂਕਿ ਏਜੰਸੀਆਂ ਨੇ ਕਿਹਾ ਸਾਡੀ ਵੋਟ ਵੰਡੀ ਨਾ ਜਾ ਬਾਈਲੈਕਸ਼ਨਾਂ ਦੇ ਦੇਖੋ ਕਿੰਨਾ ਆਪਣੇ ਤੇ ਧੱਕੇ ਹੋਏ ਆ ਕੋਈ ਬੋਲਿਆ ਤੁਹਾਡੇ ਚੋਂ ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਹੈ ਕਿੰਨ ਵਾਰ ਬਣਾਤੀ ਹੈ ਜਵਾਬ ਮੇਰੇ ਕੋਲੇ ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ 84 ਦੇ ਅੰਦਰ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਰ ਤੋਪਾਂ ਦੇ ਹਮਲਾ ਕੀਤਾ ਤੇ 85 ਵਿੱਚ 1 ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ 35 ਸੀਟਾਂ ਕਾਂਗਰਸ ਜਿੱਤ ਗਈ 35 ਸੀਟਾਂ ਸ਼੍ਰੀ ਮੁਖਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ ਅੰਮ੍ਰਿਤਸਰ ਸਾਹਿਬ ਦੀਆਂ ਜਿੱਥੇ ਟੈਂਕਰ ਤੋਪਰੋਂ ਤਿੰਨੇ ਸੀਟਾਂ ਕਾਂਗਰਸ ਜਿੱਤੀ ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ 'ਚ ਕਾਂਗਰਸ ਜਿੱਤੀ ਉਹਨਾਂ ਨੂੰ ਤਾਂ ਕੋਈ ਕਹਿੰਦੇ ਨਹੀਂ ਅਕਾਲੀ ਦਲ ਦੇ ਰਾਜ ਵਿੱਚ ਬੇਅਦਬੀ ਹੋ ਗਈ ਸਭ ਤੋਂ بڑا ਦੁੱਖ ਹੈ ਬਾਦਲ ਸਾਹਿਬ ਨੇ ਮੈਂ ਲਾ ਸਭ ਤੋਂ ਜ਼ਿੰਦਗੀ ਦਾ ਦੁੱਖ ਆਈ ਸੀ ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਤੇ ਸਾਹਮਣੇ ਗਏ ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੇਥੋਂ ਬਹੁਤ ਵੱਡੀ ਗਲਤੀ ਹੋਈ ਪਹਿਲੇ ਤੇਰੀ ਜਾ ਕੇ ਦਿੱਤੀ ਸੀ ਮੇਥੋਂ ਬਹੁਤ ਵੱਡੀ ਗਲਤੀ ਆ ਹੋਈ ਆ ਕਿ ਮੇਰੇ ਰਾਜ ਵਿੱਚ ਹੋਇਆ ਹੋਣ ਕਾਂਗਰਸ ਦੇ ਰਾਜ ਹੁੰਦੀ ਪਈ ਐ ਤੇ ਕੋਈ ਬੋਲਦਾ ਹੀ ਨਹੀਂ ਉਹ ਜਿਹੜੇ ਧਰਮ ਦੇ ਦਿੰਦੇ ਸੀ ਕਿੱਧਰ ਗਏ ਜਿਹੜੇ ਆ ਹੁਣ ਦੇਖ ਲੋ ਸੁਲਤਾਨਪੁਰ ਲੋਧੀ ਗੁਰੂਦੀ ਨਗਰੀ ਤੇ ਪੁਲਿਸ ਵਾਰਦੀ ਅੰਦਰ ਗੁਰਦੁਆਰਾ ਸਾਹਿਬ ਤੇ ਅੰਦਰ ਗੋਲੀਆਂ ਅੱਜ ਲਾਤੀਆਂ ਕੋਈ ਬੋਲਿਆ ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ ਇਹਨਾਂ ਨੂੰ ਆਹ ਕਰੋ ਉਹਨੂੰ ਉਹ ਕਰੋ ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਹੋਣਾ ਹੀ ਨਹੀਂ ਸੀ ਪੇਸ਼ ਵੀ ਨਹੀਂ ਹੋਣਾ ਸੀ ਜਿਹੜੇ ਅੱਜ ਕਹਿੰਦੇ ਆ ਅਕਾਲੀ ਦਲ ਦੇ ਕਲਾ ਬੋਲਦੇ ਆ ਕਿ ਕਾਲ ਤਖਤ ਸਾਹਿਬ ਦੇ ਨਾਲ ਆ ਕੀਤਾ ਬੇਅਦਬੀ ਕਰਾਈ ਹੈ ਉਹ ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਅਕਾਲ ਤਖਤ ਸਾਹਿਬ ਦੇ ਜਸਦਾਰ ਰੱਖੇ ਆ ਆਪਣੇ ਆਪਣੇ ਜਸਦਾਰ ਨੂੰ ਮੰਨਦੇ ਨਹੀਂ ਉਹਨਾਂ ਵਾਸਤੇ ਮੰਨਦੇ ਜਸਦਾਰ ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਉੱਥੇ ਦੁਕਾਨ ਖੋਲਣ ਲੱਗੇ ਆ ਉਹਨਾਂ ਨੂੰ ਪੁੱਛ ਲਓ ਤੁਹਾਡੇ ਜਸਦਾਰ ਕੌਣ ਹੈ ਕਲਤਖ ਸਾਹਿਬ ਦਾ ਤੁਹਾਨੂੰ ਦੱਸ ਦਿੰਨਗੇ ਕੌਣ ਹੈ ਜਦੋਂ ਵਰਤਨਾ ਹੁੰਦਾ ਹੈ ਨਾ ਇੱਧਰ ਵਰਤ ਲੈਂਦੇ ਆ ਫਿਰ ਕਰਦੇ ਆ ਕਿਉਂਕਿ ਏਜੰਸੀਆਂ ਚ ਚੌਂਦੀਆਂ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜਿਹੜੇ ਕਹਿੰਦੇ ਆ ਕਿ ਬਾਦਲ ਸਾਹਿਬ ਨੇ ਕੀ ਕੀਤਾ ਸਿੱਖੀ ਵਾਸਤੇ ਅੱਜ ਜੇ ਵਿਰਸਾ ਸੰਭਾਲਿਆ ਜੇ 100 100 ਸਾਲ ਦੇ ਵਿੱਚ 70 ਸਾਲ ਬਾਅਦ ਇੱਕੋ ਹੀ ਸਿੱਖ ਲੀਡਰ ਰਿਆ ਕੌਮ ਦਾ ਲੀਡਰ ਜਿਨੇ ਵਿਰਾਸਤੇ ਖਾਲਸਾ ਬਣਾਇਆ ਆਪਣੀ ਕੌਮ ਦੀ ਵਿਰਸਾ ਸੰਭਾਲਣ ਵਾਸਤੇ ਜਿਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ ਜਿਨ੍ਹਾਂ ਨੇ ਛੋਟਾ ਕਲੂਕਾਰਾ ਬਣਾਇਆ ਵੱਡਾ ਕਲੂਕਾਰਾ ਬਣਾਇਆ ਜੰਗੇ ਆਜ਼ਾਦੀ ਦਮ ਬਣਾਇਆ ਦਰਬਾਰ ਸਾਹਿਬ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾਇਆ ਵਿਰਾਸਤੀ ਮਾਰਕ ਬਣਾਈ ਜਿੰਨੀਆਂ ਸ਼ਕਤੀਆਂ ਉਹਨੀਆਂ ਜੀ ਧੂਮ-ਧਾਮਣਾ ਬਣਾਉਂਦੇ ਸੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਸੈਂਟਰ ਦੀ ਸਰਕਾਰ ਨਾਲ ਦਿਮਾਗ ਪਾ ਕੇ ਕਰਤਾਰਪੁਰ ਸਾਹਿਬ ਦਾ ਲੰਘੇ ਦੇ ਜੀਐਸਟੀ ਲੰਗਰ ਤੋਂ ਬੰਦ ਕਰਾਇਆ ਆ ਜਿਨ੍ਹਾਂ ਬੰਦੀ ਸਿੰਘ ਰਾਜੂ ਨਾਲ ਸਾਹਿਬ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਾਰ ਬਾਦਲ ਸਾਹਿਬ ਪਹਿਲੇ ਹੀ ਦਿਨੀ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਰਾਜਵਾਲ ਸਾਹਿਬ ਨੂੰ ਕੱਲ

ਦੇਖੋ ਤੁਸੀਂ ਬਚਾ ਲੋ ਜੇ ਪੰਜਾਬ ਨੂੰ ਬਚਾਉਣਾ ਹੈ ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜੰਨੀ ਹੈ ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ ਆ ਜਿਹੜੇ ਮੇਰੇ ਵੀਰ ਦੁਕਾਨ ਖੋਲਣ ਲੱਗੇ ਐ ਕੀ ਨਸ਼ਾ ਛਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲੇ ਆ ਹਰੂਨਾਉ ਤੁਹਾਡੇ ਆਪਣੇ ਇਲਾਕੇ 'ਚ ਕਿਹਦਾ ਕਤਲ ਕਰਾਇਆ ਕੀ ਅਗਵਾਈ ਤੁਸੀਂ ਪੰਜਾਬ ਦੀ ਕਿਹਨੂੰ ਦੇਣਾ ਛੋਣੇ ਕਿਹਨੂੰ ਪੰਜਾਬ ਨੂੰ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਮਰਵਾਉਣਾ ਨਹੀਂ ਆ ਮਰਵਾਉਣ ਵਾਲੇ ਇਕੱਠੇ ਹੋ ਗਏ ਐ ਕਿ ਤੁਹਾਨੂੰ ਲੜਾਉਂਗੇ ਥੋਥੋ ਗੋਲੀ ਚਲਾਉਣਗੇ ਆਪਣੇ ਆਪ ਭੱਜਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ ਕਿੱਥੇ ਜਾਵਾਂਗੇ ਆਪਣੀ ਕੌਮ ਆਈ ਆਪਣੀ ਕੌਮ ਦਾ ਘਰ ਐ ਇੱਥੇ ਆਪਣੀ ਕੌਮ ਪੈਦਾ ਹੋਈ ਐ ਆ ਆਪਣਾ ਘਰ ਐ ਇੱਥੋਂ ਅਪ ਕਿਤੇ ਜਾ ਨਹੀਂ ਸਕਦੇ ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਤੇ ਤਗੜਾ ਕੱਲਾ ਕਾਲੀ ਦਲ ਕਰ ਸਕਦਾ ਹੋਰ ਕੋਈ ਨਹੀਂ ਕਰ ਸਕਦਾ ਤੇ ਐਸ ਕਰਕੇ ਮੈਂ ਅਖੀਰ ਵਿੱਚ ਆਈ ਕਹਿਣਾ ਚਾਹਣਾ ਹੱਥ ਜੋੜ ਕੇ जे बादल साहब मेरे पिता तो कोई गलती, तो गलती, तो गलती, गलती होगी जब मैं तो तो गलती होगी तो मैं आज झोली पाना कुछ भी हो। पर कहना है आज उस दिन हुए हैं गुरु साहब ने टूटी गंडी टूटी गंडी थोड़ी अपनी पार्टी जे थोड़ी कोई भी नाराजगी है ਅੱਜ ਗੰਢ ਲਿਓ ਆਪਣਾ ਰਿਸ਼ਤਾ ਦੇਖੋ ਤਾਂ ਬਚਾਂਗੇ ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ ਭਾਈਚਾਰੇ ਖਾਨ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਦ ਤੇ ਚੜਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ उवे मैं बेटा वचन दिना जो भावे की खातर खालसा पंथी खातर खातर अमन शांति खातर, खातर जोकर की तरक्की खातर जो कुरबानी दे रहे बादल परिवार दूगा उन्हों का बच्चा दूगा वाहू जी का खालसा वाहू जी की फतेह